ਸਰ, ਕਈ ਲੋਕ ਨੇ ਜਿਹੜਾ ਪੁਲਿਸ ਅਧਿਕਾਰੀਆਂ ਨੂੰ ਦੇਖ ਕੇ ਡਰ ਜਾਂਦੇ ਨੇ, ਸੋਚਦੇ ਨੇ ਕਿਤੇ ਚਲਾਨ ਤੇ ਨਹੀਂ ਕੱਟਣ ਲੱਗੇ, ਉਹਨਾਂ ਨਾਲ ਵੀ ਟ੍ਰੈਫਿਕ ਦੀ ਸਮੱਸਿਆ ਪੈਂਦੀ ਹੈ।
ਉਹ ਨਹੀਂ ਜੀ, ਕੋਈ ਪੁਲਿਸ ਤੋਂ ਅੱਜ ਕੱਲ੍ਹ ਕੋਈ ਨਹੀਂ ਡਰਦਾ ਜੀ। ਅੱਜ ਕੱਲ੍ਹ ਤੇ ਪੁਲਿਸ ਜਿਹੜਾ ਨਾ ਭਾਈ ਭਾਈ ਭਤੀਜਾ ਹੋਇਆ, ਪਰ ਤਿਆਰ ਆ ਲੋਕਾਂ ਨੇ। ਜਿਹੜਾ ਗਲਤੀ ਕਰਦੇ ਆ, ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਲੈਂਦੇ ਆ, ਉਹਦੇ ਉੱਤੇ ਆਣ ਕੇ ਆਪਣਾ ਮੁੜ ਕੇ ਸੰਤੁਲਨ ਖੋ ਜਾਂਦੇ ਆ, ਉਹਦੇ ਨਾਲ ਐਕਸੀਡੈਂਟ ਹੁੰਦਾ। ਸਾਡੀ ਬੇਨਤੀ ਆ ਵੀ ਟ੍ਰੈਫਿਕ ਜਿਹੜੀ ਸ਼ਹਿਰ ਦੇ ਵਿੱਚ ਆ, ਕੋਈ ਵੀ ਗੱਡੀ ਜਿਹੜੀ ਆ ਚਾਲੀ ਤੋਂ ਪੰਜਾਹ ਦੀ ਸਪੀਡ ਤੋਂ ਉੱਪਰ ਨਾ ਚਲਾਈ ਜਾਵੇ। ਹੁਣ ਇਹਨੂੰ ਰੋਡ ਨੂੰ ਅਸੀਂ ਐਜ ਏ ਟ੍ਰਾਇਲ ਬੇਸ ਖੋਲ੍ਹਿਆ ਵਾ, ਕਿਉਂਕਿ ਜਦੋਂ ਟ੍ਰਾਇਲ ਬੇਸ ਤੇ ਚਾਲੂ ਹੋ ਜਾਏਗਾ, ਕਾਮਯਾਬ ਹੋ ਜਾਏਗਾ, ਫਿਰ ਇਹਨੂੰ ਅਸੀਂ ਲਾਗੂ ਕਰਾ ਦਿਆਂਗੇ ਔਰ ਮੈਨੂੰ ਆਸ ਹੈ ਕਿ ਇਹ ਕਾਮਯਾਬ ਹੋ ਜਾਏਗਾ।
Amritsar ਦੇ ਵਿੱਚ ਲਗਾਤਾਰ ਹੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਬਣੀ ਹੈ, ਪ੍ਰਸ਼ਾਸਨ ਉਸ ਤੇ ਕਾਬੂ ਪਾਉਣ ਦੇ ਵੱਖ-ਵੱਖ ਜਿਹੜੇ ਉਪਰਾਲੇ ਕਰ ਰਿਹਾ ਹੈ। ਅੱਜ ਸਭ ਤੋਂ ਵੱਡਾ ਉਪਰਾਲਾ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਜਿਹੜਾ ਲਿੰਕ ਰੋਡ ਤੋਂ ਹਾਈਵੇ ਆਉਂਦਾ ਸੀ, ਤਾਂ ਉਹਦੇ ਕਾਰਨ ਜਿਹੜਾ ਉੱਧਰੋਂ ਲੋਕ ਆਉਂਦੇ ਸਨ, ਉਹਨਾਂ ਨੂੰ ਸ਼੍ਰੀ ਹਰਿਮੰਦਰ ਸਾਹਿਬ ਜਾਣ ਦੇ ਵਿੱਚ ਖਾਸੀ ਦਿੱਕਤ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਉਹਨਾਂ ਨੂੰ ਜਿਹੜਾ ਇੱਥੇ ਘੱਟੋ ਘੱਟ ਤਿੰਨ ਤੋਂ ਚਾਰ ਕਿਲੋਮੀਟਰ ਜਿਹੜਾ ਐਕਸਟਰਾ ਜਾਣਾ ਪੈਂਦਾ ਸੀ ਹਾਈਵੇ ਉੱਤਰ ਕੇ ਦੂਸਰੇ ਰਾਹ ਨੂੰ। ਤਾਂ ਹੁਣ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਹਾਈਵੇ ਦੇ ਵਿੱਚ ਇੱਕ ਡਿਵਾਈਡਰ ਤੋੜ ਦਿੱਤਾ ਗਿਆ ਅਤੇ ਆਉਣ ਜਾਣ ਵਾਲੀਆਂ ਗੱਡੀਆਂ ਹੁਣ ਸਿੱਧਾ ਹੀ ਜਿਹੜਾ ਹਾਲ ਗੇਟ ਦੇ ਥਰੂ ਸਿੱਧਾ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਜਾ ਸਕਦੀਆਂ ਨੇ। ਪਹਿਲੇ ਤੁਹਾਨੂੰ ਤਸਵੀਰਾਂ ਦਿਖਾਉਣਾ ਚਾਹਾਂਗਾ Amritsar ਦੇ ਭੰਡਾਰੀ ਪੁਲ ਦੀਆਂ, ਜਿੱਥੇ ਦੇਖ ਸਕਦੇ ਹੋ ਕਿ ਪੁਲ ਤੋੜਨ ਨਾਲ ਕਿੰਨੀ ਜ਼ਿਆਦਾ ਲੋਕਾਂ ਨੂੰ ਸਹੂਲਤ ਮਿਲੀ ਹੈ ਅਤੇ ਜਿਹੜਾ ਟ੍ਰੈਫਿਕ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਸੁਧਾਰ ਆਇਆ ਹੈ। ਦੇਖ ਸਕਦੇ ਜੀ, ਜਿਹੜੇ ਇੱਥੇ ਮੁੱਖ ਅਧਿਕਾਰੀ ਪੁਲਿਸ ਅਧਿਕਾਰੀ ਨੇ, ਉਹ ਵੀ ਪਹੁੰਚੇ ਹੋਏ ਨੇ ਅਤੇ ਲੋਕਾਂ ਨੂੰ ਦੱਸਿਆ ਜਾ ਰਿਹਾ, ਜਿਹੜਾ ਜਾਗਰੂਕ ਕੀਤਾ ਜਾ ਰਿਹਾ ਕਿ ਲਗਾਤਾਰ ਹੀ ਜਾ ਸਕਦੇ ਜੇ ਕਿ ਇਹ ਰੋਡ ਕਾਫੀ ਦੇਰ ਤੋਂ ਜਿਹੜਾ ਬੰਦ ਪਿਆ ਸੀ। ਸਾਹਮਣੇ ਤਸਵੀਰਾਂ ਵਿੱਚ ਦੇਖ ਸਕਦੇ ਜੇ ਏਡੀਸੀਪੀ ਟ੍ਰੈਫਿਕ ਇੰਚਾਰਜ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਰਹੇ। ਸਰ, ਸਭ ਤੋਂ ਪਹਿਲੇ ਬਹੁਤ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਹੈ, ਜਿਹੜਾ ਡਿਵਾਈਡਰ ਤੋੜ ਕੇ ਟ੍ਰੈਫਿਕ ਦੀ ਸਮੱਸਿਆ ਘਟਾਈ ਜਾ ਰਹੀ ਹੈ, ਇਹਦੇ ਬਾਰੇ ਤੁਹਾਨੂੰ ਕਹਿਣਾ?
ਦੇਖੋ ਜੀ, ਇਹ ਸਾਡੇ ਜ਼ੋਨ ਇੰਚਾਰਜ ਸਾਹਿਬ ਮਨਜੀਤ ਸਿੰਘ ਨੇ, ਮਾਨਯੋਗ ਕਮਿਸ਼ਨਰ ਸਾਹਿਬ ਸਰ ਗੁਰਪ੍ਰੀਤ ਸਿੰਘ ਭੁੱਲਰ ਜੀ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਸੀ। ਜਦੋਂ ਮਾਨਯੋਗ ਸੀਐਮ ਸਾਹਿਬ ਅਤੇ ਪੁਲ ਹਾਲਗੇਟ ਮਾਰਕੀਟ ਨੇ ਮੰਗ ਕੀਤੀ ਸੀ ਵੀ ਸਾਡੀ ਲੋਕਾਂ ਨੂੰ ਹਾਲਗੇਟ ਆਉਣ ਦੀ ਸਮੱਸਿਆ, ਅਸੀਂ ਉਦੋਂ ਤੋਂ ਕਰੀਬ ਇਸ ਨੂੰ ਪੰਦਰਾਂ ਵੀਹ ਦਿਨ ਤੋਂ ਸਟੱਡੀ ਕਰ ਰਹੇ ਹਾਂ। ਪਹਿਲਾਂ ਅਸੀਂ ਇਹ ਜਿਹੜਾ ਪੁਲ ਇਹਨੂੰ ਚੌੜਾ ਕਰਾਇਆ, ਇਹਦੀ ਜਿਹੜੀ ਆ ਪੁਲ ਦੇ ਵਿੱਚ ਜਿਹੜਾ ਬੈਰੀਕੇਡ ਲੱਗੇ ਉਹ ਖੁਲ੍ਹਾਏ ਨੇ। ਹੁਣ ਇਹਨੂੰ ਰੋਡ ਨੂੰ ਅਸੀਂ ਐਜ ਏ ਟ੍ਰਾਇਲ ਬੇਸ ਖੋਲ੍ਹਿਆ ਵਾ, ਕਿਉਂਕਿ ਜਦੋਂ ਟ੍ਰਾਇਲ ਬੇਸ ਤੇ ਚਾਲੂ ਹੋ ਜਾਏਗਾ, ਕਾਮਯਾਬ ਹੋ ਜਾਏਗਾ, ਫਿਰ ਇਹਨੂੰ ਅਸੀਂ ਲਾਗੂ ਕਰਾ ਦਿਆਂਗੇ ਔਰ ਮੈਨੂੰ ਆਸ ਹੈ ਕਿ ਇਹ ਕਾਮਯਾਬ ਹੋ ਜਾਏਗਾ। ਜੇਕਰ ਸਾਡੇ ਜਿਸ ਤਰ੍ਹਾਂ ਅਸੀਂ ਕਹਿ ਰਹੇ ਹਾਂ, ਜੇ ਲੋਕ ਉਸ ਢੰਗ ਨਾਲ ਚੱਲਣਗੇ, ਜਿਨ੍ਹਾਂ ਲੋਕਾਂ ਨੇ ਹਾਲਗੇਟ ਜਾਣਾ ਸਟੇਸ਼ਨ ਤੋਂ, ਉਹ ਨਵੇਂ ਪੁਲ ਤੋਂ ਪੈ ਕੇ ਇਹ ਜਿਹੜਾ ਭੰਡਾਰੀ ਪੁਲ ਹੈ, ਇਹਦੀ ਪੁਲ ਤੋਂ ਪਰਲੇ ਪਾਸੇ ਉਤਰ ਜਾਣਗੇ, ਉਹ ਇਸ ਪਾਸੇ ਨੂੰ ਨਹੀਂ ਆਉਣਗੇ। ਤੇ ਜਿਨ੍ਹਾਂ ਲੋਕਾਂ ਨੇ ਜਾਣਾ ਵਾ ਗੋਲਡਨ ਗੇਟ ਵਾਲੀ ਸਾਈਡ ਨੂੰ, ਅਲਫਾ ਵਨ ਸਾਈਡ ਨੂੰ, ਜਿੰਨਾ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਜਾਣਾ, ਉਹ ਕ੍ਰਿਸਟਲ ਚੌਂਕ ਤੋਂ ਹੋ ਕੇ ਪੁਰਾਣੇ ਪੁਲ ਤੇ ਆਣ ਕੇ ਉਹ ਆਪਣਾ ਲੈਫਟ ਟਰਨ ਕਰਕੇ ਚਲੇ ਜਾਣਗੇ ਤੇ ਕਿਸੇ ਸਮੱਸਿਆ ਜਿਹੜੀ ਟ੍ਰੈਫਿਕ ਦੀ ਨਹੀਂ ਆਏਗੀ।
ਸਰ, ਦੇਖਿਆ ਜਾਵੇ ਜਿਹੜਾ ਪੁਲ ਹੈ, ਉੱਧਰੋਂ ਗੱਡੀਆਂ ਬਹੁਤ ਤੇਜ਼ ਰਫ਼ਤਾਰ ਨਾਲ ਆਉਂਦੀਆਂ ਨੇ। ਅਸੀਂ ਗੱਲ ਕਰ ਲਈਏ, ਪਿੱਛੇ ਕਾਫੀ ਟਾਈਮ ਲਈ ਤੋਂ ਲਗਾਤਾਰ ਇੱਥੇ ਜਿਹੜੇ ਐਕਸੀਡੈਂਟ ਹੁੰਦੇ ਆ ਰਹੇ ਨੇ, ਕੀ ਵਜ੍ਹਾ ਸਮਝਦੇ?
ਦੇਖੋ ਜੀ, ਜਿਹੜਾ ਉੱਪਰ ਟ੍ਰੈਫਿਕ ਜਿਹੜਾ ਨਾ ਐਲੀਵੇਟਰ ਰੋਡ ਹੈ, ਉੱਤੇ ਟ੍ਰੈਫਿਕ ਜਾਂਦੀ ਘੱਟ ਤੇ ਰੋਡ ਖਾਲੀ ਮਿਲਦਾ। ਲੋਕੀ ਜਿਹੜੇ ਆ ਵੀ ਕਈ ਜਿਹੜੇ ਆ ਜਿਨ੍ਹਾਂ ਨੇ ਜਿਹੜਾ ਗਲਤੀ ਕਰਦੇ ਆ, ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਲੈਂਦੇ ਆ, ਉਹਦੇ ਉੱਤੇ ਆਣ ਕੇ ਆਪਣਾ ਮੁੜ ਕੇ ਸੰਤੁਲਨ ਖੋ ਜਾਂਦੇ ਆ, ਉਹਦੇ ਨਾਲ ਐਕਸੀਡੈਂਟ ਹੁੰਦਾ। ਸਾਡੀ ਬੇਨਤੀ ਆ ਵੀ ਟ੍ਰੈਫਿਕ ਜਿਹੜੀ ਸ਼ਹਿਰ ਦੇ ਵਿੱਚ ਆ, ਕੋਈ ਵੀ ਗੱਡੀ ਜਿਹੜੀ ਆ ਚਾਲੀ ਤੋਂ ਪੰਜਾਹ ਦੀ ਸਪੀਡ ਤੋਂ ਉੱਪਰ ਨਾ ਚਲਾਈ ਜਾਵੇ।
ਸਰ, ਅਜੇ ਤਾਂ ਉਪਰਾਲਾ ਕੀਤਾ ਗਿਆ, ਲੋਕਾਂ ਨੂੰ ਜਿਸ ਤਰੀਕੇ ਨਾਲ ਪਤਾ ਨਹੀਂ ਹੈ ਤਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਹੁਣ ਜਾਗਰੂਕ ਕੀਤਾ ਜਾ
ਦੇਖੋ ਜੀ, ਇਹਦੇ ਉੱਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ, ਠੀਕ ਹੈ, ਕੱਲ੍ਹ ਨੂੰ ਪੇਪਰ 'ਚ ਖਬਰ ਦੇ ਰਹੇ ਹਾਂ ਅਸੀਂ, ਔਰ ਦੂਸਰਾ ਇੱਥੇ ਅਸੀਂ ਰਸਤੇ ਦੇ ਉੱਤੇ ਮੁਲਾਜ਼ਮ ਤੈਨਾਤ ਕਰ ਰਹੇ ਹਾਂ ਜਿਹੜੇ ਇਸ਼ਾਰਾ ਕਰਕੇ ਲੋਕਾਂ ਨੂੰ ਗਾਈਡ।
ਤਾਂ ਸਰ, ਕਈ ਲੋਕ ਨੇ ਜਿਹੜਾ ਪੁਲਿਸ ਅਧਿਕਾਰੀਆਂ ਨੂੰ ਦੇਖ ਕੇ ਡਰ ਜਾਂਦੇ ਨੇ, ਸੋਚਦੇ ਨੇ ਕਿਤੇ ਚਲਾਨ ਤੇ ਨਹੀਂ ਕੱਟਣ ਲੱਗੇ, ਉਹਨਾਂ ਨਾਲ ਵੀ ਟ੍ਰੈਫਿਕ ਦੀ ਸਮੱਸਿਆ ਪੈਂਦੀ ਹੈ?
ਉਹ ਨਹੀਂ ਜੀ, ਕੋਈ ਪੁਲਿਸ ਤੋਂ ਅੱਜ ਕੱਲ੍ਹ ਕੋਈ ਨਹੀਂ ਡਰਦਾ ਜੀ। ਅੱਜ ਕੱਲ੍ਹ ਤਾਂ ਪੁਲਿਸ ਜਿਹੜਾ ਨਾ ਭਾਈ ਭਾਈ ਭਤੀਜਾਵਾਦ ਹੋਇਆ, ਪਿਆਰ ਆ ਲੋਕਾਂ ਨਾਲ। ਤੁਸੀਂ ਸਾਡੇ ਵੀਰ ਕਹਿੰਦੇ ਸਾਡੇ ਵਿੱਚ ਰਹਿੰਦੇ ਜੋ, ਆਮ ਲੋਕ ਸਾਡੇ ਵਿੱਚ ਰਹਿੰਦੇ ਆ, ਕੋਈ ਪੁਲਿਸ ਤੋਂ ਨਹੀਂ ਡਰਦਾ। ਪੁਲਿਸ ਜਿਹੜਾ ਨਾ ਫਰੈਂਡਲੀ ਕੰਮ ਕਰ ਰਹੀ ਹੈ ਸਾਰਿਆਂ ਦੇ ਨਾਲ, ਖਾਸ ਕਰਕੇ ਟ੍ਰੈਫਿਕ ਜਿਹੜੀ ਹੈ ਬਿਲਕੁਲ ਅੰਮ੍ਰਿਤਸਰ 'ਚ ਲੋਕਾਂ ਨਾਲ ਪਿਆਰ ਮੁਹੱਬਤ ਦੇ ਨਾਲ ਵਰਕ ਕਰ ਰਹੀ।
ਬਹੁਤ ਬਹੁਤ ਸ਼ੁਕਰੀਆ। ਦੇਖ ਸਕਦੇ ਜੇ ਏਡੀਸੀਪੀ ਹਰਪਾਲ ਸਿੰਘ ਜੀ ਦਾ ਕਹਿਣਾ ਹੈ ਕਿ ਲਗਾਤਾਰ ਇਹ ਜਿਹੜਾ ਟਰਾਇਲ ਕੀਤਾ ਗਿਆ, ਜੇਕਰ ਲੋਕ ਉਹਨਾਂ ਦੇ ਕਹੇ ਅਨੁਸਾਰ ਚੱਲਣਗੇ, ਟ੍ਰੈਫਿਕ ਜੇ ਇੱਥੇ ਨਹੀਂ ਜ਼ਿਆਦਾ ਵਧੇਗੀ, ਉਹਨਾਂ ਦੇ ਕਹੇ ਅਨੁਸਾਰ ਹੀ ਲੋਕੀ ਆਉਣ ਜਾਣ ਕਰਨਗੇ, ਤਾਂ ਇਹ ਟਰਾਇਲ ਜਿਹੜਾ ਪਾਸ ਵੀ ਕੀਤਾ ਜਾ ਸਕਦਾ ਤੇ ਜਿਸ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਕਾਫੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਹੱਲ ਹੋ ਸਕਦੀ ਹੈ। ਕੈਮਰਾ ਪਰਸਨ ਦੇ ਨਾਲ ਵਿਸ਼ਾਲ ਮਿਸ਼ਰਾ, Hot News India, Amritsar.